ਲਓ ਵੀ ਮਿੱਤਰੋ, ਆ ਵਛੇਰਾ ਚੈੱਕ ਕਰਿਓ ਜਰਾ, ਘੋੜਾ ਸੌ ਪਰਸੈਂਟ ਬਣੂ, ਕਿਉਂਕਿ ਮਾਂ ਪਿਓ ਦਾ ਖਾਨਦਾਨ ਹੀ ਬੜਾ ਜ਼ਬਰਦਸਤ ਆ। ਇਹਦੇ ਪਿਓ ਵਾਲੇ ਖਾਨਦਾਨ ਨੇ ਜਿੰਨੇ ਜੰਮੇ ਆ ਤਕਰੀਬਨ ਸਾਰੇ ਹੀ ਘੋੜੇ ਬਣੇ ਆ। ਚਾਹੇ ਅੱਖਾਂ ਬੰਦ ਕਰਕੇ ਸਾਈਡ 'ਤੇ ਬੰਨ੍ਹ ਦਈਏ, ਆਪਦੇ ਆਪ ਹੀ ਘੋੜਾ ਬਣ ਜਾਂਦਾ। ਇੰਨੀ ਖਾਨਦਾਨ 'ਚ ਇਹਦੇ ਵਿੱਚ ਪਾਵਰ, ਆਪਾਂ ਕਹਿ ਦਈਏ ਵੀ ਮੰਨਿਆ ਪਰਮੰਨਿਆ। ਅਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਅਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ 'ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ ਜੀ। ਅਤੇ ਅੱਜ ਮਿੱਤਰੋ ਤਰੀਕ ਹੈ ਅਠਾਰਾਂ ਮਈ ਦੋ ਹਜ਼ਾਰ ਪੱਚੀ, ਅਤੇ ਅੱਜ ਨੁਕਰੇ ਵਛੇਰੇ ਦੀ ਵੀਡੀਓ ਲਿਆਂਦੀ ਹੈ। ਨੁਕਰਾ ਕਾਹਦਾ, ਮੇਰੇ ਹਿਸਾਬ ਨਾਲ ਤਾਂ ਅੰਡੇ ਨਾਲ ਦਾ ਦੋਸਤੋ ਜਮਾਂ ਚਿੱਟਾ ਹੀ ਆ, ਇੱਕ ਵੀ ਦਾਗ ਹੈ ਨਹੀਂ ਕਾਲਾ। ਗੁਲਾਬੀ ਚਮੜੀ ਦਾ ਵਛੇਰਾ, ਹੱਡ ਪੈਰ ਖੁੱਲ੍ਹਿਆਂ ਦਾ, ਵਾਲ ਭੌਰੀਆਂ ਦਾ ਸਾਫ਼ ਆ ਅਤੇ ਉਮਰੋਂ ਵੀ ਚੌਕੜਾ ਹਜੇ, ਦੰਦਿਆਂ ਦਾ ਬਾਹਲਾ ਕੱਚਾ ਪਿਆ ਬੱਚਾ। ਬਸ ਮਾਂ ਪਿਓ ਦੀ ਹਾਈਟ ਹੀ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਬੱਚਾ ਮੱਲੋ ਮੱਲੀ ਚੰਗਾ ਬਣੀ ਜਾਂਦਾ। ਸਾਰੀ ਡਿਟੇਲ ਦਵਾਂਗੇ ਕੱਲੀ ਕੱਲੀ, ਕੀ ਉਮਰ ਆ, ਕੀ ਮਾਂ ਦੀ ਹਾਈਟ ਆ, ਕੀ ਪਿਓ ਦੀ ਹਾਈਟ ਆ। ਬਸ ਵੀਡੀਓ ਪੂਰੀ ਦੇਖ ਲਓ। ਜਿਹੜੇ ਭਰਾ ਨੇ ਘੋੜਾ ਬਣਾਉਣਾ ਉਹ ਭਰਾ ਸੰਪਰਕ ਕਰੋ, ਕਿਉਂਕਿ ਬੱਚਾ ਬਾਹਲਾ ਜ਼ਿਆਦਾ ਚੰਗਾ ਕਰਕੇ ਹੈ ਨਾ। ਥੋੜ੍ਹੇ ਜਿਹੇ ਪੈਸੇ ਤਾਂ ਤੁਹਾਨੂੰ ਲਾਉਣੇ ਪੈਣਗੇ, ਪਰ ਇੰਨੀ ਚੀਜ਼ ਦੀ ਗਾਰੰਟੀ ਰਹੀ ਆਪਣੀ ਮਾਰਕੀਟ ਨਾਲੋਂ ਤਾਂ ਸਸਤਾ ਹੀ ਦੇਵਾਂਗੇ ਤੁਹਾਨੂੰ, ਜਿੱਥੇ ਮਾਰਕੀਟ 'ਤੇ ਫਿਰਦੇ। ਸੋ ਕੁਆਲਿਟੀ ਦਾ ਵਛੇਰਾ, ਇੱਕ ਵਾਡਾ ਪੈਰਾਂ ਪੂਰਾਂ ਵਾਲੇ ਪਾਸੋਂ ਜਿੱਥੋਂ ਮਰਜ਼ੀ ਚੈੱਕ ਕਰ ਲਓ। ਅਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ। ਬਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ ਸਾਢੇ ਚਾਰ ਮਹੀਨਿਆਂ ਦਾ ਵਛੇਰਾ ਹਜੇ, ਨੁਕਰਾ ਵਛੇਰਾ ਜਮਾਂ ਸਪੋਟਲੈਸ, ਵਾਲ ਭੌਰੀਆਂ ਸਾਫ਼, ਮੱਥੇ ਸਿੰਗਲ ਭੌਰੀ ਆ, ਡੇ ਮਨ ਲੱਗਿਆ ਹੋਇਆ। ਹਿੱਕ ਬਾਡੀ ਦੇਖੋ, ਕਰੋ ਚੈੱਕ, ਗੋਲ ਪਿਆ ਨਾ ਬੱਚਾ ਜਮਾਂ ਮਾਂ ਨਾਲ ਟੁੱਟ ਕੇ ਆਇਆ। ਕੰਨ ਕੁੰਨ ਦਾ ਚੰਗਾ, ਨਾ ਕੋਈ ਓਵਰਲੈਪਿੰਗ ਨਾ ਦੂਰ ਆ, ਛੋਟਾ ਕੰਨ ਆ, ਕੁੰਡੀ ਵਾਲਾ ਕੰਨ, ਹੱਥਾਂ ਪੈਰਾਂ ਦਾ ਵੀ ਜਮਾਂ ਸਾਫ਼ ਆ। ਕੋਈ ਮੰਨ ਲਓ ਬੱਚੇ ਕਿਸੇ ਤਰ੍ਹਾਂ ਦੀ ਕੋਈ ਵੀ ਫਾਲਟ ਨਹੀਂ। ਹੁਣ ਖਾਨਦਾਨ ਦੀ ਗੱਲ ਤਾਂ ਕਰੀਏ ਦੋਸਤੋ, ਦਿਲਸ਼ੇਰ ਕਾਕੀ ਦਾ ਪੋਤਾ ਆ ਗਿਆ ਜੀ ਸਹਿਜਾਦ ਘੋੜੇ ਦਾ, ਜਿਹਨੂੰ ਨਗੀਨਾ ਵੀ ਕਹਿ ਦਿੰਦੇ ਆ। ਸਹਿਜਾਦ ਆਪਣੇ ਭਰਾ ਬਰਿਓਧ ਸੇਖੋਂ ਕੋਲ ਆ ਜੀ। ਦਿਲਸ਼ੇਰ ਕਾਕੀ ਦਾ ਬਹੁਤ ਚੰਗਾ ਬੱਚਾ ਇਹਦਾ ਪਿਓ ਸਹਿਜਾਦ, ਕੱਦ ਵਾਲੇ ਪੱਖੋਂ ਵੀ ਬਰੀਕੀ ਵਾਲੇ ਪੱਖੋਂ ਵੀ। ਅਤੇ ਉਹਦੇ ਬੱਚੇ ਬੱਚੇ ਜਿੰਨੇ ਵੀ ਮੈਂ ਦੇਖੇ ਆ ਪੂਰੇ ਟੌਪ ਦੇ। ਇੱਕ ਮੈਂ ਸਿਆਲਾਂ ਜਿਹੇ 'ਚ ਦਸੰਬਰ 'ਚ ਮੈਂ ਵੀ ਵਛੇਰਾ ਲਿਆਂਦਾ ਨਵੰਬਰ 'ਚ, ਨੀਲਾ ਚੰਬਾ ਸੀ ਨਗੀਨੇ ਦਾ ਬੱਚਾ, ਅਤੇ ਮਿੱਤਰੋ ਦਸ ਮਹੀਨਿਆਂ ਦਾ ਹੋਇਆ ਸੀ ਅਤੇ ਹਾਈਟ ਸੱਠੋਂ ਬਾਹਰ ਹੋਈ ਖੜ੍ਹੀ। ਮੇਰੇ ਹਿਸਾਬ ਨਾਲ ਦਸਾਂ ਦਾ ਵੀ ਨਹੀਂ ਹੋਇਆ ਸੀ, ਦਸਾਂ ਤੋਂ ਘੱਟ ਹੀ ਪੂਰਾ ਟੌਪ ਦਾ ਉਹ ਰਿਜ਼ਲਟ ਮੈਂ ਦੇਖਿਆ, ਮੈਨੂੰ ਪਤਾ ਵੀ ਦੋ ਚਾਰ ਬੱਚੇ ਮੈਂ ਹੋਰ ਵੀ ਆਪਦੇ ਅੱਖਾਂ 'ਚ ਦੇਖੇ ਜਿਹੜੇ ਪੂਰੀ ਹਾਈਟ ਵਾਲੇ ਜਾਂਦੇ। ਅਤੇ ਇਹਦੀ ਮਾਂ ਦੀ ਹਾਈਟ ਦੀ ਗੱਲ ਕਰੀਏ ਤਾਂ ਸਾਢੇ ਤਰੇਹਠ ਇੰਚ ਦੀ ਦੋਸਤੋ ਇਹਦੀ ਮਾਂ, ਬੱਚਾ ਕੱਦ ਕਿਉਂ ਨਾ ਕਰੇ। ਸਹਿਜਾਦ ਨੇ ਤਾਂ ਮੰਨ ਲਓ ਸੱਠ ਇਕਾਹਠ ਵਾਲੀਆਂ ਘੋੜੀਆਂ ਤੋਂ ਵੀ ਵੱਡੇ ਵੱਡੇ ਬੱਚੇ ਪੈਦਾ ਕਰਤੇ, ਇਹਦੀ ਤਾਂ ਮਾਂ ਦੀ ਹਾਈਟ ਹੂਈਟ ਹੀ ਬਹੁਤ ਆ। ਸੋ ਕਿਸੇ ਨੇ ਘੋੜਾ ਬਣਾਉਣਾ ਹੋਇਆ, ਸੋ ਕੁਆਲਿਟੀ ਦਾ ਵਛੇਰਾ ਮਿੱਤਰੋ, ਸਾਂਭਣਾ ਹੋਇਆ ਤਾਂ ਫੋਨ ਲਾ ਲਿਓ। ਮਿਲਦੇ ਹਾਂ ਨਵੀਂ ਵੀਡੀਓ ਨੂੰ, ਧੰਨਵਾਦ।